ਭਾਈ ਸੰਦੀਪ ਕੁਮਾਰ।
ਕੀ ਗੱਲਬਾਤ ਹੋਈ?
ਭਾਜੀ, ਰਾਤ ਨੂੰ ਨਾ ਮੈਂ ਕੰਮ ਤੋਂ ਆ ਰਿਹਾ ਸੀ ਤੇ ਮੇਰਾ ਪਰਸ, ਵੈਲਟ ਮੇਰਾ ਡਿੱਗਿਆ ਹੈਗਾ ਵਿਸ਼ਵਕਰਮਾ ਦੇ ਚੌਂਕ ਦੇ ਲਾਗੇ ਛਾਗੇ। ਜੇ ਕਿਸੇ ਵੀਰ ਭਰਾ ਨੂੰ ਮਿਲਦਾ, ਰਿਕੁਐਸਟ ਹੈ ਤੁਹਾਡੇ ਅੱਗੇ ਕਿ ਬਾਕੀ ਮੈਨੂੰ ਪੈਸੇ ਦੀ ਕੋਈ ਟੈਨਸ਼ਨ ਨਹੀਂ ਹੈਗੀ। ਮੇਰਾ ਸਿਰਫ ਮੇਰੇ ਡਾਕੂਮੈਂਟਾਂ ਵਿੱਚ ਬੜੇ ਜ਼ਰੂਰੀ ਹੈਗੇ ਨਾ, ਮੇਰੇ ਬੱਚਿਆਂ ਦੇ, ਮੇਰੇ ਆਪਣੇ ਸਾਰਿਆਂ ਦੇ, ਮੈਨੂੰ ਡਾਕੂਮੈਂਟ ਮੇਰੇ ਵਾਪਸ ਮਿਲ ਜਾਣ, ਬੜਾ ਵਧੀਆ ਹੈਗਾ। ਜੇ ਮੇਰੇ ਵੀਰ ਭਰਾ ਕਿਸੇ ਦੇ ਹੱਥ ਲੱਗਣ ਤਾਂ ਮੈਨੂੰ ਵਾਪਸ ਕਰ ਦੇਣ।
ਸਰ, ਕਿਹੜੇ ਕਿਹੜੇ ਡਾਕੂਮੈਂਟਸ ਵਿੱਚ?
ਭਾਜੀ, ਮੇਰਾ ਇੱਕ ਦੋ ATM card ਹੈ ਵਿੱਚ, ਇੱਕ ਡਰਾਈਵਿੰਗ ਲਾਇਸੈਂਸ ਹੈਗਾ, ਇੱਕ ਮੇਰਾ RC ਹੈਗੀ ਹੈ ਮੋਟਰਸਾਈਕਲ ਦੀ, ਇੱਕ ਮੇਰਾ ਪੈਨ ਕਾਰਡ ਹੈਗਾ ਵਿੱਚ, ਇੱਕ ਮੇਰਾ ਆਧਾਰ ਕਾਰਡ ਹੈਗਾ ਵਿੱਚ, ਇੱਕ ਮੇਰਾ ਇੱਕ ਆਯੁਸ਼ਮਾਨ ਕਾਰਡ ਹੈ ਵਿੱਚ। ਪੈਸੇ ਦੀ ਕੋਈ ਗੱਲ ਨਹੀਂ ਹੈਗੀ, ਪੈਸੇ ਦੀ ਕੋਈ ਗੱਲ ਨਹੀਂ ਮੈਨੂੰ। ਮੈਂ ਕਹਿੰਦਾ ਮੇਰੇ ਡਾਕੂਮੈਂਟ ਜੇ ਕਿਸੇ ਨੂੰ ਲੱਭਦੇ ਆ ਭਾਜੀ, ਵੀਰ ਭਰਾ, ਕੋਈ ਰਿਕੁਐਸਟ ਹੈਗੀ ਆ, ਉਹ ਵਾਪਸ ਕਰ ਦਿਓ। ਜੇ ਕਿਤੇ ਥਾਣੇ ਜਮ੍ਹਾਂ ਕਰਾਉਣੀ ਆ, ਡਾਕਖਾਨੇ ਜਮ੍ਹਾਂ ਕਰਾਉਣੀ, ਜਿੱਥੇ ਮਰਜ਼ੀ ਜਮ੍ਹਾਂ ਕਰਾ ਦਿਓ, ਮੇਰੇ ਡਾਕੂਮੈਂਟ ਦੇ ਦਿਓ। ਮੈਨੂੰ ਬੜੀ ਮੁਸ਼ਕਿਲ ਆਈ ਕਰੀ ਹੈ ਇਸ ਕਰਕੇ।
ਸਰ, ਜੇ ਕਿਸੇ ਨੂੰ ਤੁਹਾਡੇ ਪਤੇ ਤੇ ਭੇਜਣੇ ਹੋਵੇ, ਕੀ ਪਤਾ ਰਹੇਗਾ ਤੁਹਾਡਾ?
ਭਾਜੀ, ਸ਼ਾਹਪੁਰੀ ਗੇਟ ਮੁਹੱਲੇ ਵਿੱਚ ਜਿੱਥੇ ਮਰਜ਼ੀ ਆ ਕੇ ਇੱਥੇ ਦੇ ਸਕਦਾ ਕੋਈ, ਕਿਸੇ ਨੂੰ ਪੁੱਛ ਕੇ, ਸੰਦੀਪ ਕੁਮਾਰ ਸਾਰੇ ਜਾਣਦੇ ਨੇ। ਤੇ ਬਾਕੀ ਜੋ ਮਰਜ਼ੀ ਕੋਈ ਬੰਦਾ ਮੇਰਾ ਵੀਰ ਭਰਾ ਜੇ ਕਿਸੇ ਨੂੰ ਲੱਭਦਾ, ਇੱਥੇ ਆ ਕੇ ਦੇ ਸਕਦਾ ਉਹ। ਬਾਕੀ ਮੇਰੇ ਰਿਪੋਰਟਰ ਭਾਜੀ ਹੈਗੇ ਨਾ ਨਿਤਿਸ਼, ਇਹਨਾਂ ਨੂੰ ਦੇ ਸਕਦਾ ਆ ਕੇ ਕੋਈ, ਬਸ ਮੇਰੇ ਤੱਕ ਪੁੱਜ ਜਾਣ ਬਸ। ਭਾਜੀ, ਇਹੋ ਕਹਿਣਾ ਮੈਂ, ਰਿਕੁਐਸਟ ਹੈਗੀ ਇੱਕ ਮੇਰੀ ਆ ਰਹੀ ਹੈ, ਇਸ ਕਰਕੇ ਮੈਂ ਮੋਟਰਸਾਈਕਲ ਨਹੀਂ ਚਲਾ ਸਕਦਾ। ਮੇਰਾ ਮੋਟਰਸਾਈਕਲ ਦਾ ਵੀ ਲਾਇਸੈਂਸ ਵੀ ਵਿੱਚ ਹੈ, RC ਵਿੱਚ ਹੈ, ਬਸ ਮੈਂ ਚਲਾ ਨਹੀਂ ਸਕਦਾ ਉਹਨੂੰ ਮੋਟਰਸਾਈਕਲ। ਬਾਕੀ ਕੋਈ ਮੇਰਾ ਭਰਾ, ਵੀਰ ਭਰਾ ਜੇ ਵਾਪਸ ਕਰੇਗਾ ਮੇਰੇ ਵੱਲ ਨੂੰ, ਮੈਂ ਆਪਣਾ ਨਗਦ ਇਨਾਮ ਦਿਆਂਗਾ ਉਹਨੂੰ। ਮੈਨੂੰ ਪੈਸੇ ਦੀ ਕੋਈ ਟੈਨਸ਼ਨ ਨਹੀਂ, ਬਸ ਮੇਰੇ ਕਾਗਜ਼ ਮੈਨੂੰ ਮਿਲ ਜਾਣ, ਉਹਨੂੰ ਮੈਂ ਨਗਦ ਇਨਾਮ ਦਿਆਂਗਾ ਜਿਹੜਾ ਮੈਨੂੰ ਮੇਰਾ ਵੀਰ ਭਰਾ ਕੋਈ ਹੈਂਡ ਓਵਰ ਕਰੇਗਾ ਮੈਨੂੰ ਮੇਰੇ ਕਾਗਜ਼। ਧੰਨਵਾਦ ਤੁਹਾਡਾ।